ਲਓ ਜੀ ਮਿੱਤਰੋ, ਜਿਹੜੇ ਉੱਦਣ ਆਪਾਂ ਬਣਾਏ ਸੀਗੇ ਖਾਨੇ ਤੇ ਉਹਨਾਂ ਦੇ ਵਿੱਚ ਜੋੜੇ ਛੱਡ ਚੁੱਕੇ ਆ ਆਪਾਂ। ਕਬੂਤਰਾਂ ਲਈ ਜਿਹੜੇ ਖਾਨੇ ਬਣਾਏ ਸੀ, ਉਹਨਾਂ ਲਈ ਜੋੜੇ ਛੱਡ ਚੁੱਕੇ ਆ ਤੇ ਕਬੂਤਰਾਂ ਨੇ ਆਪੋ ਆਪਣੇ ਖਾਨੇ ਸਾਂਭ ਲਏ, ਵਿੱਚ ਆਂਡੇ ਵੀ ਲਾ ਚੁੱਕੇ ਨੇ। ਠੀਕ ਹੈ ਜੀ। ਤੇ ਦਾਣਾ ਪਾ ਤਾ ਆਪਾਂ ਇਹਨਾਂ ਨੂੰ, ਜੋੜੀਆਂ ਨੂੰ। ਚੱਕ ਕੇ ਬਾਅਦ ਚ ਦੂਜੇ ਖੁੱਡਿਆਂ 'ਚ ਛੱਡ ਦਾਂਗੇ। ਠੀਕ ਹੈ ਜੀ, ਪਾਣੀ ਦਾ ਵੀ ਪ੍ਰਬੰਧ ਕਰਤਾ। ਤੇ ਇੱਕ ਜੋੜੀ ਨੇ ਇੱਥੇ ਆਂਡੇ ਲਾ ਲਏ ਜੀ ਆਪਣਾ। ਇੱਕ ਉਹ ਖਾਨਾ ਸਾਂਭੀ ਬੈਠੀ ਹੈ ਜੀ, ਇੱਕ ਆਹ ਉੱਪਰ ਸਾਂਭੀ ਬੈਠੀ ਹੈ। ਠੀਕ ਹੈ ਜੀ, ਇੱਕ ਆਹ ਖਾਨਾ ਸਾਂਭੀ ਬੈਠੇ ਨੇ ਜੋੜੇ। ਇੱਧਰ ਆਹ ਖੂੰਜੇ 'ਚ ਆਂਡੇ ਲਾ ਚੁੱਕੇ। ਉਹ ਮੌਜੀ ਵੀ ਤੇ ਥੱਲੇ ਰੱਤੀ ਬੈਠੀ ਹੋਣੀ ਆ। ਉਹ ਬੈਠੀ ਜੀ ਆਂਡੇ ਲਈ, ਡਰਦੀ ਹੋਊਗੀ। ਠੀਕ ਹੈ ਜੀ, ਤੇ ਇੱਕ ਨੇ ਇੱਧਰ ਆਂਡੇ ਲਾ ਲਏ, ਆਹ ਫਿਰਦੀ ਹੈ ਜੋੜੀ। ਆਹ ਲਾਏ ਹੋਏ ਨੇ ਆਂਡੇ ਜੀ, ਆਹ ਲਾ ਲਏ, ਇੱਕ ਆਹ ਉੱਪਰ ਇੱਥੇ ਲਾ ਲਿਆ ਆਂਡਾ। ਤੇ ਤਿੰਨ ਜੋੜੀਆਂ ਨੇ ਇੱਥੇ ਉੱਪਰ, ਉਹਨਾਂ ਨੇ ਸਾਂਭਿਆ ਹੋਇਆ ਖਾਨਾ, ਵੀ ਲਾ ਲੈਣਗੀਆਂ ਜੀ ਆਂਡੇ। ਤੇ ਆਹ ਆਪਣੀਆਂ ਜੋੜੀਆਂ ਨੇ ਜੀ, ਜਿਹੜੀਆਂ ਲਾਈਆਂ ਹੋਈਆਂ ਨੇ ਆਪਾਂ। ਆਹ ਉੱਤੇ ਬੈਠੇ ਨੇ ਡੰਡਿਆਂ ਤੇ ਕਬੂਤਰ। ਠੀਕ ਹੈ ਜੀ। ਨਜ਼ਾਰੇ ਨਾਲ ਡੰਡਿਆਂ ਤੇ ਬਹਿੰਦੇ ਨੇ। ਇੱਕ ਜੋੜੀ ਆਪਣੀ ਇੱਥੇ ਡੋਲੀ ਤੇ ਬੈਠੀ ਜਾਂਦੀ, ਇਹਨੂੰ ਇੱਥੇ ਰੱਖਿਆ ਸੀ ਬਾਕਸ, ਇਹਦੇ ਵਿੱਚ ਲਾ ਚੁੱਕੀ ਆਂਡੇ। ਠੀਕ ਹੈ ਜੀ, ਬਾਕੀ ਆ ਆਪਣੇ ਬੱਚਾ ਹੋ ਗਿਆ। ਲਓ ਜੀ, ਕਾਇਮ ਡੱਬਾ ਨਿਕਲਿਆ ਹੈ ਬੱਚਾ, ਇਹ ਜੋੜੀ ਨੇ ਡੱਬਾ ਕੱਢਿਆ ਜੀ। ਠੀਕ ਹੈ ਜੀ। ਤੇ ਆਹ ਜੋੜੀ ਨੇ ਹਲੇ ਕੱਢਣੇ ਨੇ ਜੀ ਬੱਚੇ, ਰਹਿੰਦੇ ਨੇ ਇਹਨਾਂ ਦੇ ਦੋ ਚਾਰ ਕੁ ਦਿਨ ਰਹਿ ਗਏ, ਬਸ ਕੱਢ ਲੈਣਗੇ। ਆਹ ਜੋੜੀ ਦੇ ਵੀ ਦੋ ਚਾਰ ਦਿਨ ਹੋਣਗੇ, ਬਰਾਬਰ ਜਿਹੇ ਨੇ, ਇਹ ਵੀ ਕੱਢ ਲੈਣਗੇ ਜੀ ਬੱਚੇ। ਲਓ ਜੀ, ਆਹ ਲਾਈਆਂ ਨੇ ਆਪਾਂ ਨੇ ਜੋੜੀਆਂ। ਠੀਕ ਹੈ ਜੀ, ਆਹ ਬੈਠੇ ਨੇ ਸਾਰੀ ਜੋੜੀਆਂ ਇਹ। ਚਲੋ ਅੰਦਰ। ਲਓ, ਬਣਾਏ ਸੀ ਜਿਹੜੀਆਂ ਘਰ ਇਹਨਾਂ ਦੇ, ਘਰਾਂ ਦੇ ਵਿੱਚ ਡਰਦੇ ਨੇ। ਆ ਚੱਲੀ ਅੰਡਿਆਂ ਦੀ ਕਬੂਤਰੀ। ਤੇ ਪਹਿਲੇ ਖਾਨੇ 'ਚ ਇਹਦੇ ਨੇ ਅੰਡੇ, ਤੇ ਆਹ ਕਬੂਤਰ ਲੱਗਿਆ ਇਹਦੇ ਨਾਲ ਜਿਹੜਾ ਗੁੜਕਦਾ। ਠੀਕ ਹੈ ਜੀ। ਲਓ ਜੀ, ਕਰ ਦਈਏ ਖੁੱਡਾ ਬੰਦ। ਤੇ ਬੱਚੇ ਆਪਾਂ ਕੱਢੇ ਹੋਏ ਨੇ, ਉਡਾਏ ਹੋਏ ਨੇ ਜੀ ਚਾਰ ਵੱਡੇ ਕਬੂਤਰ ਤਾਂ ਆਪਾਂ ਬਾਕੀ ਪੱਟ ਤੇ ਜੀ। ਚਾਰ ਬੱਚੇ ਆ, ਚਾਰ ਉਡਾਏ ਹੋਏ ਨੇ। ਕਿੱਥੇ ਕਾ ਦੇਖਦੇ ਆ।
ਉਹ ਕਿਸੇ ਦਾ ਬੈਠਾ ਬੱਚਾ, ਕਿਸੇ ਦਾ ਗੋਲਿਆਂ ਦੇ ਵਿੱਚ, ਗੋਲਿਆਂ ਨਾਲੇ ਰਲ ਗਿਆ ਜੀ ਇਹ ਵੀ ਬੱਚਾ। ਇਹ ਆਪਣਾ ਨਹੀਂ ਹੈਗਾ, ਇਹ ਪਿੰਡੋਂ ਹੀ ਆ ਕਿਸੇ ਦਾ। ਤੇ ਉਹ ਫਿਰਦੇ ਨੇ ਚਾਰੋਂ ਬੱਚੇ, ਦੇਖਦੇ ਆ ਜ਼ੂਮ ਕਰਕੇ ਦੇਖਦੇ ਨੇ ਜੇ ਆ ਗਏ ਜ਼ੂਮ 'ਚ। ਆਹ ਫਿਰਦੇ ਨੇ। ਨਹੀਂ, ਆਉਣੇ ਨਹੀਂ ਜੀ, ਜ਼ੂਮ 'ਚ ਉੱਚੇ ਜ਼ਿਆਦਾ ਨੇ। ਚਲੋ ਇੱਧਰ ਬਾਕੀ ਆਪਾਂ ਜਿੱਦਾਂ ਤੁਹਾਨੂੰ ਦੱਸਿਆ ਸੀ ਵੀ ਕੱਲੀ ਕੱਲੀ ਜੋੜੀ ਮਿਲਾ ਲੈਂਦੇ ਆਪਾਂ, ਤੇ ਆਹ ਲਾਈਆਂ ਹੋਈਆਂ ਨੇ ਡੋਲੀਆਂ ਦੇ ਵਿੱਚ ਜੋੜੀਆਂ। ਠੀਕ ਹੈ ਜੀ, ਛੱਡੀਆਂ ਹੋਈਆਂ ਨੇ ਡੋਲੀਆਂ ਦੇ ਵਿੱਚ ਜੋੜੀਆਂ ਜੀ ਮਿਲਾ ਕੇ। ਠੀਕ ਹੈ ਜੀ। ਲਓ ਜੀ, ਤਿੰਨ ਜੋੜੀਆਂ ਇੱਧਰਲੀ ਡੋਲੀ 'ਚ ਨੇ ਤੇ ਤਿੰਨ ਜੋੜੀਆਂ ਪਰਲੀ ਡੋਲੀ 'ਚ, ਦੋ ਜੋੜੀਆਂ ਡੋਲੀਆਂ ਨੇ, ਛੇ ਜੋੜੇ ਇਹਦੇ 'ਚ ਲਾਏ ਹੋਏ ਨੇ ਜੀ ਆਪਾਂ ਨੇ। ਠੀਕ ਹੈ ਜੀ, ਇੱਕ ਇੱਕ ਕਰਕੇ। ਤੇ ਆਹ ਵੱਡੇ ਕਬੂਤਰ ਨੂੰ ਨਹਾਉਣ ਲਈ ਰੱਖਿਆ ਸੀਗਾ, ਪਾਣੀ ਨਹਾ ਲੈਣਗੇ, ਫਿਰਦੇ ਆ ਬਾਹਰ ਵਿੱਚ, ਵਿੱਚ ਨਹਾ ਲਏ, ਡੋਲੀ ਦੇ ਥੱਲੇ ਵੀ ਵੜ ਗਏ, ਕੁਛ ਖੁੱਡੇ ਦੇ ਵਿੱਚ ਵੜੇ ਬੈਠੇ ਆ। ਲਓ ਜੀ, ਖੁੱਡੇ ਦੇ ਵਿੱਚ ਬੈਠੇ ਨੇ ਜਾਨਵਰ ਆਪਣੇ। ਠੀਕ ਹੈ ਜੀ। ਕੱਢਦੇ ਉਹਨਾਂ ਨੂੰ ਵੀ ਬਾਹਰ। ਚਲੋ ਨਹਾ ਲਓ ਅੱਗੋਂ ਵੀ ਚਲੋ। ਕੁਛ ਨਹਾ ਲਏ, ਕੁਛ ਨਹਾ ਲੈਣਗੇ। ਠੀਕ ਹੈ ਜੀ। ਆ ਬੈਠ ਗਿਆ ਆਪਣਾ ਕਾਲਾ, ਇਹਦਾ ਵੀ ਜੋੜਾ ਲਗਾਉਣਾ ਜੀ। ਹਲੇ ਖੁੱਡਿਆਂ ਦੇ ਵਿੱਚ ਜਗ੍ਹਾ ਨਹੀਂ, ਤੇ ਪਹਿਲੀ ਜੋੜੀਆਂ ਦੇ ਬੱਚੇ ਕਢਾ ਕੇ ਫਿਰ ਜੋੜੇ ਤੋੜਾਂਗੇ ਤੇ ਫਿਰ ਇਹ ਜੋੜੇ ਲਗਾਵਾਂਗੇ ਆਪਾਂ ਕਬੂਤਰਾਂ ਦੇ ਜੀ।
ਆ ਵਿੱਚ ਆਪਾਂ ਪੱਟ ਤੇ ਤਿੰਨ ਚਾਰ ਕਬੂਤਰ, ਇਸ ਵਾਰ ਬਾਜੀ ਹਾਰ ਗਏ ਸੀਗੇ। ਕੋਈ ਨੌਵਾਂ, ਕੋਈ 10ਵਾਂ, ਇੱਦਾਂ ਹਾਰੇ ਨੇ ਇਹ। ਤੇ ਦੇਖਾਂਗੇ ਹੁਣ ਭਾਦੋਂ 'ਚ ਕੱਢਾਂਗੇ ਜੀ ਇਹਨਾਂ ਨੂੰ, ਫਿਰ ਭਾਦੋਂ ਵਾਲੀਆਂ ਬਾਜੀਆਂ ਕੱਢ ਲਵਾਂਗੇ। ਕਬੂਤਰਾਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਮਾਤਾ ਜੀ ਹੋ ਗਈ ਸੀ ਕਬੂਤਰਾਂ ਦੇ ਪੈਰਾਂ 'ਤੇ, ਉਹਦੇ ਕਰਕੇ ਆਪਾਂ ਫਿਰ ਪੱਟੇ ਲਏ। ਪਹਿਲਾਂ ਬਾਜੀ ਛੱਡ ਲਈ ਸੀ, ਹਾਰ ਗਏ ਬਾਜੀ ਦੇ ਵਿੱਚ। ਚਲੋ ਫਿਰ ਇਹ ਤੋਂ ਚੰਗਾ ਆਪਾਂ ਮੈਂ ਕਿਹਾ ਵੀ ਪੱਟੇ ਲਈਏ। ਤੇ ਬਾਜੀਆਂ ਇਸ ਵਾਰ ਆਪਾਂ ਹਾਰ ਗਏ ਆ ਜੀ, 17-18 ਬਾਜੀਆਂ ਛੱਡੀਆਂ ਜੀ, ਆਪਾਂ ਹਾਰ ਗਏ ਆ, ਜਿਹਦੇ ਵਿੱਚੋਂ ਚਾਰ ਕਬੂਤਰ ਆਪਣੇ ਤੁਰੇ ਨੇ ਬਾਜੀ ਤੋਂ ਤੇ ਬਾਕੀ ਆਪਣੇ ਬਹਿ ਕੇ ਹਾਰੇ ਨੇ ਜੀ ਸਾਰੇ। ਠੀਕ ਹੈ ਜੀ। ਤੇ ਕਬੂਤਰ ਆਪਾਂ ਨੇ ਪੱਟ ਤੇ ਆ, ਜਿਹੜੇ ਪੱਟੇ ਆ ਇਹ ਵੀ ਹਾਰੇ ਹੋਏ ਆ ਬਾਜੀ ਤੇ ਜੀ। ਹਾਰੇ ਨਹੀਂ ਆਪਣੇ ਪਿਛਲੇ ਦਸਾਂ 'ਚ ਜਾ ਕੇ, ਐ ਨਹੀਂ ਹੈ ਵੀ ਕੋਈ ਪਹਿਲਾਂ ਹੀ ਹਾਰ ਗਏ ਆਪਾਂ। ਚਾਹੇ 100 ਕਬੂਤਰ ਸੀ, ਚਾਹੇ 150 ਕਬੂਤਰ ਸੀ, ਹਾਰੇ ਆਪਾਂ ਪਿਛਲੇ ਦਸਾਂ 'ਚ ਜਾ ਕੇ ਆ ਜੀ। ਤੇ ਕਬੂਤਰਾਂ ਦੇ ਵਿੱਚ ਥੋੜ੍ਹੀ ਪ੍ਰੋਬਲਮ ਵੀ ਆ ਗਈ ਸੀ ਆਪਣੇ, ਉਹਦੇ ਕਰਕੇ ਵੀ ਹੋ ਸਕਦਾ। ਤੇ ਚਲੋ ਪਰ ਵਧੀਆ ਰਿਹਾ, ਠੀਕ ਹੈ ਜੀ। ਹਾਰ ਜਿੱਤ ਤਾਂ ਬਣੀ ਪਈ ਆ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਜਿੱਤੇ ਆ, ਆਪਾਂ ਇਸ ਵਾਰ ਹਾਰੇ ਹਾਂ ਜੀ ਬਾਜੀਆਂ। ਕਬੂਤਰਾਂ ਵਿੱਚ ਪ੍ਰੋਬਲਮ ਜੀ ਆ ਗਈ ਸੀ, ਉਹਦੇ ਕਰਕੇ ਆਪਾਂ ਤਾਂ ਲਾਇਆ ਹਿਸਾਬ ਵੀ ਤਾਂ ਹਾਰੇ ਆ। ਬਾਕੀ ਚਲੋ ਜੋ ਮੁਕੱਦਰ 'ਚ ਸੀਗਾ। ਠੀਕ ਹੈ ਜੀ। ਆਹ ਕਬੂਤਰ ਕਿਸੇ ਦਾ ਆ ਕੇ ਬਹਿ ਗਿਆ ਜੀ ਆਪਣੇ ਕੋਲ, ਤੇ ਦੋ ਤਿੰਨ ਵਾਰ ਕੱਢਿਆ ਤੇ ਫੇਰ ਉਰੀ ਆ ਕੇ ਬਹਿ ਜਾਂਦਾ ਜੀ ਆਪਣੇ ਕੋਲ। ਇਹਨੂੰ ਹੁਣ ਖੁੱਡੇ 'ਚ ਵਾੜਿਆ ਆਪਾਂ, ਜਿਸ ਕਿਸੇ ਵੀਰ ਦਾ ਹੋਇਆ ਉਹ ਆ ਕੇ ਲਿਜਾ ਸਕਦਾ ਜੀ ਆਪਾਂ ਨੂੰ। ਆਹ ਲਾਲ ਚੀਨਾ ਜਾਂ ਹਰੀਆਂ ਅੱਖਾਂ ਨੇ ਇਹਦੀਆਂ, ਜਿਹਦਾ ਵੀ ਹੋਇਆ ਮੇਰਾ ਭਰਾ ਲਿਜਾ ਸਕਦਾ ਜੀ ਆਪਣੇ ਕੋਲੋਂ। ਲਓ ਜੀ ਮਿੱਤਰੋ, ਦਾਣਾ ਪਾਇਆ ਹੋਇਆ ਇਹਨਾਂ ਨੂੰ, ਆਪਾਂ ਉੱਤੇ ਥੱਲੇ ਪਟਰਾਂ ਨੂੰ ਕਰਦੇ ਰਹਿੰਦੇ ਹਾਂ। ਸਰੋਂ ਔਰ ਕਣਕ ਇਹਨਾਂ ਨੂੰ ਜੀ, ਇਹ ਜੋੜੀ ਲਈ ਹੋਈ ਆਪਾਂ ਨੇ ਇੱਕ।
ਇੱਕ ਆਪਣੀ ਮੋਟਰਸਾਈਕਲ ਵਾਲੇ ਦੀ ਜੋੜੀ ਜੀ, ਵੱਡਾ 2016 ਵਾਲਾ ਮੋਟਰਸਾਈਕਲ ਵਾਲਾ ਕਬੂਤਰ ਆਪ। ਠੀਕ ਹੈ ਜੀ, ਤੇ ਆਹ ਕਬੂਤਰੀ ਲਾਈ ਹੋਈ ਇਹਦੇ ਨਾਲ, ਇਹ ਜੋੜੀ ਲਾਤੀ। ਇਹਦੇ ਪਿਛਲੀ ਵਾਰੀ ਬੱਚੇ ਨਹੀਂ ਬਣੇ ਜੀ, ਆਂਡੇ ਕੱਚੇ ਰਹਿ ਗਏ ਸੀ ਤੇ ਤਾਂ ਕਰਕੇ ਡੂਲੀ 'ਚ ਲਾ ਗਿਆ। ਦੇਖਦੇ ਹਾਂ ਕੀ ਕਾਰਨ ਸੀ। ਇੱਕ ਆਹ ਜੋੜੀ ਲਾਈ ਹੋਈ ਹੈ, ਇਹਦੇ ਆਂਡੇ ਲਾਏ ਹੋਏ ਨੇ ਜੀ। ਇੱਕ ਆਹ ਜੋੜੀ ਲਾਈ ਹੈ ਜੀ ਆਪਾਂ ਜਾਂਟੇ ਵਾਲਿਆਂ ਚੋਂ, ਬਾਈ ਰਾਜੇ ਉਸਤਾਦ ਦਾ ਜੀ, ਬਾਈ ਮਿੰਟੂ ਮੂਸਰ ਉਹਨਾਂ ਦੇ ਘਰੋਂ ਆਇਆ। ਆਪਾਂ ਘਰ ਦੀ ਪੱਠੀ ਲਾਈ ਹੈ ਜੀ ਇਹਦੇ ਨਾਲ। ਪੱਠੀ ਦੀਆਂ ਅੱਖਾਂ ਦੇਖੋ ਜੀ, ਬੈੜੀਆਂ ਜਿਹੀਆਂ ਨੇ, ਟੀਰੀਆਂ ਜਿਹੀਆਂ। ਇੱਕ ਜੋੜਾ ਆਪਾਂ ਆਹ ਲਾਇਆ ਜੀ ਆਪਣਾ, ਮੀਰਾ ਵਾਲਿਆਂ ਦੀ ਪੱਠੀ ਲਾਈ ਹੈ ਘਰ ਦੀ। ਤੇ ਕਬੂਤਰ ਆਪਾਂ ਨੂੰ ਆਪਣੇ ਭਰਾ ਨੇ ਗਿਫਟ ਕੀਤਾ ਹੋਇਆ। ਠੀਕ ਹੈ ਜੀ, ਇਹ ਜੋੜੀ ਲਾਈ ਆਪਾਂ, ਕਬੂਤਰੀ ਆਪਣੀ ਘਰ ਦੀ ਲਾਤੀ ਜੀ ਨਸਲ ਨਾਲ। ਪਿਛਲੇ ਸਾਲ ਇਹਦੇ ਤੁਰ ਗਏ ਘਰੋਂ ਹੀ, ਇੱਕ ਬਾਜੀ ਛੱਡਿਆ ਉਹ ਵੀ ਤੁਰ ਗਿਆ ਜੀ। ਇਹਦਾ ਬੱਚਾ ਤੁਰਿਆ ਇੱਕ ਬਾਜੀ ਤੋਂ ਕਬੂਤਰ ਦਾ। ਤੇ ਹੁਣ ਇਹ ਜੋੜੀ ਆਪਾਂ ਆਪਣੇ ਵਾਲੀ ਕਬੂਤਰੀ ਚ ਲਾਈ ਆ, ਦੇਖਦੇ ਹਾਂ ਜੀ ਰਿਜ਼ਲਟ। ਤੇ ਇੱਕ ਜੋੜੀ ਆਹ ਲਾਈ ਹੈ ਜੀ ਆਪਾਂ ਨੇ ਆਪਣੇ ਵਾਲਿਆਂ ਚੋਂ, ਇਹ ਬਾਈ ਮਿੰਟੂ ਮੂਸਰ ਸਾਹਿਬ ਉਹਨਾਂ ਘਰੋਂ ਆਈ ਹੈ ਕਬੂਤਰੀ ਜੀ, ਕਬੂਤਰ ਆਪਣਾ ਜੀ। ਇਹ ਜੋੜੀ ਛੱਡਤੀ ਜੀ ਆਪਾਂ। ਠੀਕ ਹੈ ਜੀ, ਛੇ ਜੋੜੀਆਂ ਇਹਦੇ ਚ ਛੱਡੀਆਂ ਨੇ। ਆਹ ਵੀ ਆਪਣਾ ਬਹਿ ਕੇ ਹਰ ਗਿਆ ਸੀਗਾ ਜੀ ਕਬੂਤਰ, ਤੇ ਬੱਚਿਆਂ ਲਈ ਉਹ ਰੱਖ ਲਿਆ ਜੀ ਆਪਾਂ ਨੇ। ਇਹ ਨਹੀਂ ਪੱਟੇ ਜੀ ਆਪਾਂ, ਹੁਣ ਬੱਚਿਆਂ ਲਈ ਰੱਖਾਂਗੇ ਜੀ ਇਹਨੂੰ।